ਹਾਂ। ਆ ਫੇਰ ਲਾ ਲਾ ਬਾਲਾ ਜਿਹਾ, ਬਾਲਾ ਕੱਢ ਵਿੱਚ ਆਹ ਲਾ।
ਆਹ ਲਾਉਣਾ ਪਾਸਤਾ ਦੀ ਖੀਰ।
ਬਾਲੇ ਨਾਲ ਬਾਲਾ ਨਿੱਕੇ ਨਿੱਕੇ।
ਹਾਂਜੀ। ਦੱਸੋ।
ਆਹ ਜਿਹੜਾ।
ਚਲ live ਹੋ ਗਿਆ।
ਸੁਰਜੀਤ ਸਿੰਘ ਬਰਨਾਲੇ ਨੂੰ ਬੰਨ੍ਹਿਆ ਸੀ ਦਰਬਾਰ।
ਕੀ ਆ? ਠੰਡ ਲੱਗਣ ਡਈ ਆ? ਤੂੰ ਤੇ ਕੀ ਕਰਨ ਡਈ ਆ? ਉਧਰ ਵੇਖੋ ਕਿੱਦਾਂ ਕੰਬਣ ਡਈ। ਕੰਬਣ ਡਈ ਆ ਨਾ ਇਹ?
ਇੱਧਰ ਆ। ਇੱਥੇ ਆ। ਥੱਲੇ ਲੈ ਜਾ ਇਹਨੂੰ, ਕੰਬਣ ਡਈ ਆ।
ਇੱਥੇ ਪਾ ਦਿੰਦੇ ਕੋਈ ਕੱਪੜਾ।
ਹਾਂਜੀ ਮਹਾਰਾਜ ਜੀ, ਕਿੰਨੇ ਕਿੰਨੇ ਧਰ ਲਿਆ ਸਾਗ ਤੇ ਕਿੰਨੇ ਕਿੰਨੇ ਬਣਾ ਲਈ ਖੀਰ? ਸਾਡਾ ਸਾਗ ਧਰਿਆ ਗਿਆ, ਖੀਰ ਸਾਡੀ ਬਣ ਰਹੀ ਆ। ਸਾਗ ਧਰਿਆ ਗਿਆ, ਉਹ ਮੰਮੀ ਸਾਡੀ ਮਾਂਜਣ ਡਿਆ ਵੀ ਪਤੀਲਾ ਸਾਗ ਵਾਲਾ। ਆਹ ਰੋਹ ਆ ਗਈ ਆ ਜੀ, ਖੀਰ ਧਰਨ ਲੱਗੇ ਆ ਰੋਹ ਵਾਲੀ।
ਡੇਜੀ, ਪਿੱਛੇ ਜਾ, ਪਿੱਛੇ।
ਕਿੰਨੇ ਕਿੰਨੇ ਧਰ ਲਈ ਆ ਜੀ? ਆਹ ਸਬਜ਼ੀ ਸੁਬਜ਼ੀ ਚੀਰੀ ਜਾਣ ਡਈ ਆ। ਹਾਂਜੀ।
ਰਾਤ ਦੀ ਸਬਜ਼ੀ ਦੀ ਤਿਆਰੀ ਹੋਣ ਡਈ।
ਕਾਹਦੀ?
ਰਾਤ ਦੀ ਸਬਜ਼ੀ ਦੀ ਤਿਆਰੀ ਹੋਣ ਡਈ ਆ। ਮੈਂ ਕਿਹਾ ਕੁਛ ਹੋਰ ਬਣਾ ਲੈਂਦੇ ਰਾਤ ਨੂੰ, ਸਾਗ ਤੇ ਸਵੇਰੇ ਖਾਣਾ। ਸੁੱਚੇ ਮੂੰਹ ਸਾਗ ਖਾਵਾਂਗੇ ਸਵੇਰੇ। ਕਹਿੰਦੇ ਹੁੰਦੇ ਪੋਹ ਰਿਧੀ ਤੇ ਮਾਘ ਖਾਧੀ। ਜਿਹੜਾ ਸਾਗ, ਖੀਰ ਆ ਤੇ ਖਿਚੜੀ ਆ ਨਾ, ਇਹ ਤਿੰਨੇ ਚੀਜ਼ਾਂ ਨਹੀਂ ਆਪਾਂ ਟੱਚ ਕਰਨੀਆਂ। ਇਹਨਾਂ ਨੂੰ ਸਵੇਰੇ ਸੁੱਚੇ ਮੂੰਹ ਖਾਣਾ।
ਸਵੇਰੇ ਸੁੱਚੇ ਮੂੰਹ?
ਹਾਂਜੀ।
ਡੇਜੀ, ਇੱਧਰ ਆ ਪੁੱਤ, ਕਿੱਦਾਂ ਕੰਬਣ ਡਈ ਤੂੰ? ਇੱਧਰ ਆ। ਠੰਡ ਬੜੀ ਆ ਉੱਤੇ। ਗੁੱਡੀਆਂ ਚੜ੍ਹੀਆਂ ਸੀ, ਸਾਰੀਆਂ ਲੱਥ ਲੁੱਥ ਗਈਆਂ, ਧੁੰਦ ਪਈ ਆ, ਥੋੜ੍ਹੀਆਂ ਥੋੜ੍ਹੀਆਂ ਹੈਗੀਆਂ ਉੱਤੇ।
ਗੱਡੀ ਤੇ ਜਾਈਂ, ਪੈਪ ਫੜ ਕੇ ਲਿਆਈਂ।
ਗੱਡੀ ਤੇ ਜਾਊਂਗਾ।
ਅੱਜ ਗੱਡੀ ਤੇ ਜਾਇਓ।
ਚੁੱਲ੍ਹਾ ਬਲਣ ਡਿਆ ਵਾ, ਅੱਗ ਸੇਕੀ ਜਾਣ ਡਈ ਆ, ਰੋਹ ਦੀ ਖੀਰ ਬਣ ਡਈ ਆ ਤੇ ਸਾਗ ਅਸੀਂ ਧਰ ਲਿਆ, ਸਾਗ ਸਾਡਾ ਹੋ ਗਿਆ ਕੰਪਲੀਟ। ਆਹ ਵੇਖ ਲਓ ਵੀ ਡੋਗ ਅੱਗ ਸੇਕਣ ਡਿਆ ਜੇ, ਠੰਡ ਲੱਗਣ ਡਈ, ਕੰਬਣ ਡਈ ਏ ਪੂਰੀ ਏ।
ਇਹ ਕਹਿੰਦੀ ਤੁਹਾਡੇ ਨਾਲ ਹੀ ਮੈਂ ਰਹਿਣਾ ਕੋਠੇ ਤੇ।
ਨਹੀਂ ਤੇ ਇਹ ਕਿਉਂ ਇਸ ਤਰ੍ਹਾਂ ਰੱਖਦੇ ਆ, ਕੋਈ ਪਤਾ ਇਹਦੇ ਬਾਰੇ ਵੀ ਰਾਤ ਕਿਉਂ ਰੱਖਦੇ ਤੇ ਸਵੇਰੇ ਕਿਉਂ ਖਾਣੀ ਆ?
ਆਪਾਂ ਵੀ ਸੁਣਦੇ ਹੀ ਆਉਣ ਡਏ ਆ ਕਿ ਜਿਹੜੀ ਖੀਰ ਆ, ਖਿਚੜੀ ਆ, ਤੇ ਉਹਨਾਂ ਨੂੰ ਲੋਹੜੀ ਵਾਲੇ ਦਿਨ ਬਣਾਉਣਾ ਵਾ ਤੇ ਉਦੋਂ ਨਹੀਂ ਖਾਣਾ ਤੇ ਅਗਲੇ ਦਿਨ ਸੁੱਚੇ ਮੂੰਹ ਖਾਣਾ।
ਮਾਘੀ ਵਾਲੇ ਦਿਨ ਖਾਣਾ।
ਮਾਘੀ ਵਾਲੇ ਦਿਨ।
ਹਾਂ, ਮਾਘੀ ਵਾਲੇ ਦਿਨ। ਪਤਾ ਸਾਨੂੰ ਵੀ ਨਹੀਂ ਹੈ ਕਿ ਕਿਉਂ ਪਿਛਲੀ ਕੋਈ ਰੀਤ ਤੁਰੀ ਆਉਣ ਡਈ।
ਲੋਹੜੀ ਵਾਲੇ ਦਿਨ ਰਿੰਨਦੇ ਆ ਤੇ ਮਾਘੀ ਵਾਲੇ ਦਿਨ ਖਾਂਦੇ ਆ।
ਮੰਮੀ ਨੂੰ ਪਤਾ ਹੋਣਾ, ਮੰਮੀ ਤੁਹਾਨੂੰ ਪਤਾ ਹੋਣਾ।
ਪੋਹ ਰਿੱਧੀ ਤੇ ਮਾਂਹ ਖਾਧੀ।
ਇਹ ਤਾਂ ਕੱਢ ਲਓ।
ਤੁਸੀਂ ਲਾਈਵ ਚੱਲਣ ਡਿਆ, ਉਹ ਹਿਸਾਬ ਨਾਲ ਬੋਲੋ।
ਪੋਹ ਰਿੱਧੀ ਤੇ ਮਾਂਹ ਖਾਧੀ।
ਪੋਹ ਰਿੱਧੀ ਮਾਘ ਖਾਧੀ, ਮਤਲਬ ਅੱਜ ਕੱਲ ਸੰਗਰਾਂਦ ਆ ਨਾ, ਤਾਂ ਕਰਕੇ ਮਾਘ ਖਾਧੀ।
ਹਾਂਜੀ, ਅੱਜ ਪੋਹ ਆ, ਕੱਲ ਨੂੰ ਮਾਘ।
ਕੱਲ ਦਾ ਮਾਘ ਦਾ ਮਤਲਬ, ਅੱਛਾ ਠੀਕ ਆ। ਪੋਹ ਦੇ ਲਾਸਟ ਮਹੀਨੇ ਰਿੱਧੀ, ਮਤਲਬ ਪੋਹ ਦੇ ਲਾਸਟ ਦਿਨ ਬਣਾਇਆ ਤੇ ਸੰਗਰਾਂਦ ਵਾਲੇ ਦਿਨ ਖਾ ਲਿਆ, ਮਾਘੀ ਵਾਲੇ ਦਿਨ ਖਾ ਲਿਆ।
ਸੰਗਰਾਂਦ ਵਾਲੇ ਦਿਨ ਖਾ ਲਈ। ਮਾਘੀ ਵਾਲੇ ਦਿਨ।
ਉਹਨੂੰ ਕਹਿ ਦਿੰਦੇ ਪੋਹ ਰਿੱਧੀ ਤੇ ਮਾਘ ਖਾਧੀ।
ਇਹ ਪਤਾ ਨਹੀਂ ਕਿ ਕੀ।
ਕਮੈਂਟ ਕਰਕੇ ਦੱਸੋ ਵੀ ਕਿੰਨਾ ਕਿੰਨਾ ਅੱਜ ਬਣਾਇਆ ਵਾ ਤੇ ਕਿੰਨਾ ਕਿੰਨਾ ਦਾ ਸਿਸਟਮ ਕੀ ਆ। ਮੈਨੂੰ ਤਾਂ ਲੱਗਦਾ ਨਹੀਂ ਵੀ ਅੱਜ ਕੱਲ੍ਹ ਕੋਈ ਬਣਾਉਂਦਾ ਵਾ ਇਹ ਚੀਜ਼ਾਂ। ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਤੇ ਹੈ ਨਹੀਂ ਆ, ਪਿੰਡਾਂ ਦੇ ਵਿੱਚ ਹੈਗਾ ਵਾ, ਸ਼ਹਿਰਾਂ ਦੇ ਵਿੱਚ ਨਹੀਂ ਹੈਗਾ, ਪਿੰਡਾਂ ਦੇ ਵਿੱਚ ਹੀ ਆ।
ਬਹੁਤ ਘੱਟ ਬਣਾਉਂਦੇ।
ਆ ਗਈ ਸਾਡੀ ਮਾਤਾ, ਪਤੀਲਾ ਸਾਗ ਵਾਲਾ ਸਾਫ਼ ਕਰ ਲਿਆ ਈ, ਹੁਣ ਇਹ 'ਚ ਖੀਰ ਬੰਨਣੀ ਆ ਰੋਹ ਦੀ।
ਨਹੀਂ, ਸ਼ਹਿਰਾਂ ਦੇ ਵਿੱਚ ਵੀ ਬਣਾਉਂਦੇ ਆ।
ਹੁਣ ਰੋਹ ਦੀ ਖੀਰ ਜਿਹੜੀ ਆ ਉਹ ਬਣੂਗੀ ਇਹ 'ਚ, ਤੁਸੀਂ ਵੇਖੀ ਜਾਓ ਤੇ ਕਮੈਂਟ ਕਰ ਦਿਓ ਜਿੰਨਾ ਜਿੰਨਾ ਬਣਾਇਆ ਵਾ, ਕਿਸ ਤਰੀਕੇ ਨਾਲ ਬਣਾਇਆ ਵਾ, ਜਿੱਦਾਂ ਅਸੀਂ ਬਣਾ ਰਹੇ ਇੱਦਾਂ ਹੀ ਬਣਾਇਆ ਕਿ ਹੋਰ ਕੋਈ ਤਰੀਕੇ ਨਾਲ ਬਣਾਇਆ।
ਤੇ ਜੇ ਕਿਸੇ ਨੂੰ ਇਹ ਪਤਾ ਵਾ ਵੀ ਕਿਉਂ ਬਣਾਈ ਜਾਂਦੀ ਆ ਤੇ ਕਿਉਂ ਖਾਂਦੇ ਆ ਸੁੱਚੇ ਮੂੰਹ ਤੇ, ਵੀ ਕਮੈਂਟ ਕਰਕੇ ਦੱਸਿਓ।
ਆ ਪੌਣੀ ਫੜਾ।
ਕਿਉਂਕਿ ਸਾਨੂੰ ਤਾਂ ਪਤਾ ਨਹੀਂ ਆ ਕਿਉਂ ਖਾਂਦੇ, ਬਸ ਇੰਨਾ ਪਤਾ।
ਦੱਸਣ ਦੇ ਡਿਆ ਮੈਂ ਕਿ ਪੋਹ ਦੇ ਲਾਸਟ ਦਿਨ ਬਣਾਈ ਦੀ ਆ ਤੇ ਮਾਘ ਦੇ ਪਹਿਲੇ ਦਿਨ ਖਾਈ ਦੀ ਆ, ਤਾਂ ਕਰਕੇ ਇਹਨੂੰ ਕਹਿ ਦਿੰਦੇ ਪੋਹ ਰਿੱਧੀ ਮਾਘ ਖਾਧੀ।
ਉਹ ਪੌਣੀ ਫੜਾ ਯਾਰ।
ਗਲਾਸ ਫੜਾ ਇੱਕ।
ਆਹ ਸਾਡੇ ਪਾਪਾ ਜੀ ਰੋਜ਼ ਪੀ ਜਾਂਦੇ ਬਸ ਕੱਢ ਕੱਢ ਕੇ, ਅੱਧਾ ਪੂਰਾ ਹੀ ਪੂਰਾ ਪਤੀਲਾ ਪੂਰੀ ਡੋਰੀ ਇਹ ਅੱਧੀ ਕਰਤੀ ਪੀ ਪੀ ਕੇ ਰੋਹ ਇਹਨਾਂ ਨੇ, ਤੇ ਮੁੜ ਕੇ ਕਹਿਣਾ ਮੈਨੂੰ ਸ਼ੂਗਰ ਆ। ਚਲੋ ਜੀ, ਨਿਆਣੇ ਸਾਡੇ ਡਏ ਕੋਠੇ ਤੇ ਗੁੱਡੀਆਂ ਉਡਾਉਣ, ਦੂਓ ਦੂ ਪੈ ਗਈ ਜੇ ਰੋਹ। ਲਓ ਮਹਾਰਾਜ,
ਇਹਦੇ ਚ ਮੈਲ ਬੜੀ ਲੱਗਣੀ।
ਕਈ ਲੋਕੀ ਤਾਂ ਬਿਲਕੁਲ ਨਹੀਂ ਬਣਾਉਂਦੇ ਕੋਈ ਸਾਗ, ਕੋਈ ਖੀਰ ਖਿਚੜੀ ਕੋਈ ਵੀ ਨਹੀਂ ਬਣਾਉਂਦਾ, ਕੋਈ ਵੀ ਨਹੀਂ ਬਣਾਉਂਦਾ।
ਕਈਆਂ ਨੂੰ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਪਤਾ ਹੀ ਨਹੀਂ ਹੋਣਾ ਮੇਰੇ ਹਿਸਾਬ ਨਾਲ, ਤੇ ਸਾਡੇ ਵਰਗਿਆਂ ਨੂੰ ਤਾਂ ਅਜੇ ਤੱਕ ਪਤਾ ਹੀ ਨਹੀਂ। ਬਿਜੀ ਲੋਕ ਇੰਨਾ ਵਾ ਆਪਣੀ ਲਾਈਫ ਦੇ ਵਿੱਚ ਵੀ ਨਹੀਂ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ। ਪਹਿਲਾਂ ਕਰਦੇ ਹੁੰਦੇ ਸੀ ਲੋਕ ਇਹ ਜਿਹੜਾ ਵੀ ਕੋਈ ਕਾਰ ਵਿਹਾਰ ਲੋਹੜੀ ਤੇ ਹਨਾ, ਅੱਜ ਕੱਲ੍ਹ ਨਹੀਂ ਇਹ ਚੀਜ਼ਾਂ ਹੈਗੀਆਂ।
ਹੁਣ ਨਾ ਆਇਆ ਤੇ ਫਰਨੈਲ ਲਾ ਲਾ ਕੇ ਉਹਦੇ ਵਿੱਚ ਪਾਈ ਜਾਏ।
ਫਰਨੈਲ ਲਾ ਲਾ ਕੇ, ਅੱਛਾ ਮੈਲ ਲਾ ਲਾ ਕੇ, ਮੈਲ ਲਾ ਲਾ ਕੇ ਤੇ ਪਾਉਣੀ, ਠੀਕ ਹੈ।
ਮੈਲ। ਹੱਥ
ਡੇਜੋ, ਡੇਜੋ ਹੈਲੋ ਕਰੋ, ਹੈਲੋ ਡੇਜੋ ਹੈਲੋ।
ਹੈਲੋ ਕਰ ਦੋ ਸਾਰਿਆਂ ਨੂੰ।
ਤੇ ਇੰਨੀ ਨਾ ਤੇਜ਼ ਕਰੋ, ਇਹ ਤਾਂ ਅੱਧੀ ਰਾਤ ਦੇ ਸੁੱਕ ਜਾਣੀ ਜਿੰਨੀ ਤੁਸੀਂ ਤੇਜ਼ ਕੀਤੀ ਅੱਗ।
ਨਹੀਂ ਤੇ ਇਹ ਕਾਹਦੇ ਵਾਸਤੇ ਬਣਾਉਂਦੇ ਆ, ਕੋਈ ਪਤਾ ਹੈਗਾ?
ਪਤਾ ਨਹੀਂ, ਇੰਨਾ ਹੀ ਕਹਿ ਦਿੰਦੇ ਪੋਹ ਰਿਧੀ ਤੇ ਮਾਘ, ਪੋਹ ਰਿੱਧੀ ਤੇ ਮਾਘ ਖਾਧੀ।
ਹਾਂ,
ਕੋਈ ਹੋਊਗਾ, ਆਪਾਂ ਨੂੰ ਤਾਂ ਪਤਾ ਨਹੀਂ, ਪਹਿਲੇ ਬਜ਼ੁਰਗ ਬਣਾਉਂਦੇ ਤੇ ਆਪਾਂ ਬਣਾਉਂਦਾ।
ਅਸੀਂ ਜਦੋਂ ਨਿੱਕੇ ਨਿੱਕੇ ਹੁੰਦੇ ਤਾਂ ਸਾਡੀ ਮਾਤਾ ਨੇ ਨਾ ਬਣਾ ਕੇ ਤੇ ਰੱਖ ਦੇਣੀ ਤੇ ਮੁੜ ਕੇ ਹੱਥ ਨਹੀਂ ਲਾਉਣ ਦੇਣਾ ਕਿਸੇ ਨੂੰ ਵੀ, ਕਿਸੇ ਨੇ ਨਹੀਂ ਇਹਨੂੰ ਛੇੜਨਾ। ਤੇ ਸਵੇਰੇ ਠੰਡੀ ਉਧਰੋਂ ਖੀਰ ਹੋਣੀ ਤੇ ਠੰਡਾ ਹੀ ਸਾਗ ਹੋਣਾ ਤੇ ਖਾਓ ਇਹਨਾਂ ਨੂੰ। ਉਧਰੋਂ ਇੰਨੀ ਠੰਡ ਤੇ ਉਧਰੋਂ ਠੰਡੀ ਖੀਰ ਤੇ ਠੰਡਾ ਸਾਗ ਤੇ ਲਾਇਆ ਜੀ ਖਾਓ, ਇਹ ਮੂੰਹ ਮਿੱਠਾ ਕਰੋ ਤੇ ਫਲਾਣ ਕਰੋ ਤੇ ਢੀਂਗ ਕਰੋ, ਨਾਲ ਦਹੀਂ ਦੇ ਦੇਣਾ ਉਹ ਵੀ ਠੰਡਾ। ਉਹ ਗੁੱਡੀ ਆਈ ਨੂਰ
ਹੁਣ ਖਾ ਲੈਂਦੇ ਆ, ਹੁਣ ਖਾ ਲੈਂਦੇ ਲੋਕ।
ਹੈਂ?
ਹੁਣ ਕਈ ਉਦਾਂ ਹੀ ਖਾ ਲੈਂਦੇ ਆ।
ਹਾਂ, ਹੁਣ ਕਈ ਖਾ ਖੂ ਲੈਂਦੇ।
ਆਈ ਉਹਨਾਂ ਦੇ ਘਰੇ ਡਿੱਗ ਜਾਣੀ ਜੇ,
ਥੱਲੜੇ ਪਾਸੇ ਕੋਈ ਬੈਠਾ ਵੀ ਹੋ ਸਕਦਾ ਵਾ, ਤੁਸੀਂ ਵੀ ਨਾ ਨਿਆਣਿਆਂ ਵਾਲੇ ਕੰਮ ਕਰਦੇ ਜੇ ਤੁਸੀਂ ਵੀ।
ਡਿੱਗ ਜਾਣੀ ਉਹਨਾਂ ਘਰ ਥੱਲੇ ਬੈਠੇ ਆ।
ਕੰਮ ਕਰ ਚੱਜਦਾ ਕਰਿਆ ਕਰੋ।
ਆਹ ਵੇਖੋ ਜੀ ਸਾਡੇ ਨਿਆਣਿਆਂ ਦੇ ਕੰਮ, ਗੁੱਡੀਆਂ ਉਡਾ ਉਡਾ ਕੇ ਤੇ ਥੱਲੇ ਨੂੰ ਸੁੱਟੀ ਜਾਂਦੇ, ਡੋਰ ਜਿਹੜੀ ਇਕੱਠੀ ਕੁੱਠੀ ਹੋਈ ਜਾਂਦੀ ਆ। ਗੁੱਡੀ ਅੱਜ ਇੰਨੀ ਉੱਡਣ ਡਈ, ਧੁੰਦ ਬੜੀ ਅੰਮ੍ਰਿਤਸਰ ਦੇ ਵਿੱਚ। ਤੁਹਾਡੇ ਸ਼ਹਿਰ ਦੇ ਵਿੱਚ ਜਾਂ ਤੁਹਾਡੇ ਇਲਾਕੇ ਦੇ ਵਿੱਚ ਕਿੱਦਾਂ ਵਾ ਮਾਹੌਲ ਚਾਲ, ਤੁਸੀਂ ਦੱਸੋ ਕਮੈਂਟ ਕਰਕੇ।
ਚੱਲ ਨੀ ਉੱਥੇ ਤੇ ਰੱਜ ਜਾਣਾ ਮੁੜ ਕੇ ਫਿਰ ਸੁੱਕ ਜਾਣੀ ਹੁੰਦਿਆਂ ਨੂੰ।
ਗੁੱਡੀ ਉਡਾਉਣੀ ਸੀ ਨਿਆਣਿਆਂ ਨੇ, ਗੁੱਡੀਆਂ ਬਥੇਰੀਆਂ ਲਿਆਂਦੀਆਂ ਅੱਜ। ਰੁਪਈਆ 3-4 ਹਜ਼ਾਰ ਲਵਾਤਾ ਇਹਨਾਂ ਨੇ ਮੇਰਾ ਗੁੱਡੀਆਂ ਤੇ ਹੀ ਇਕੱਲਾ। ਉੱਤੇ ਚੜੇ ਆ ਦੋਵੇਂ ਜਾਣੇ। ਆ ਵੀ ਸਾਡਾ ਪਰਿਵਾਰ ਆ, ਇਹ ਵੀ ਦੂਰੋਂ ਦੂਰ ਡਿਆ ਵਾ, ਇਹ ਵੀ ਇੰਨਾ ਵੀ ਦੂਰੋਂ ਦੂਰ। ਵੇਖੋ ਜੀ ਪਤੀਲੇ ਧਰੇ ਆ, ਇਹ ਦੋ ਨੂੰਹਾਂ ਪਤੀਲੇ ਧਰੇ ਆ ਤੇ ਦੂਰੋਂ ਦੂਰ ਡਈਆਂ ਵਾ। ਆਹ ਮੁੰਡੇ ਚੜੇ ਕੋਠਿਆਂ ਤੇ, ਉਹ ਵੇਖ ਬਨੇਰਾ ਹੈ ਨਹੀਂ ਆ, ਗੁੱਡੀਆਂ ਲੁੱਟਣ ਡਏ ਆ ਵੇਖੋ ਜੀ। ਸਾਡੇ ਆ ਚੜੇ ਉੱਤੇ। ਨੂਰ ਗੁੱਡੀ ਆਈ ਉੱਤੇ। ਲਓ ਵੀ ਸ਼ੇਰੋ, ਆ ਗਿਆ ਜੇ ਪਾਪਾ ਤੁਹਾਡਾ ਗੁੱਡੀਆਂ ਬੋ ਕਰਾਉਣ। ਉਡਾਉਣੀ ਉਡਾਣੀ ਸਾਨੂੰ ਆਉਂਦੀ ਨਹੀਂ ਆ, ਬੋ ਕਰਾਉਣੀਆਂ ਆਉਂਦੀਆਂ। ਵੇਖੋ ਵੀ ਰੌਣਕ ਮੇਲਾ, ਕੋਠਿਆਂ ਤੇ ਚੜੇ ਲੋਕ। ਇੱਧਰ ਵੇਖੋ ਕਿੰਨੇ ਜਾਣੇ ਚੜੇ ਆ ਲੋਕ, ਡਏ ਕੋਠਿਆਂ ਤੇ ਚੜ੍ਹ ਚੜ੍ਹ ਗੁੱਡੀਆਂ ਉਡਾਉਣ। ਇੰਨੀ ਧੁੰਦ ਆ, ਹੁਣ ਨਹੀਂ ਇਹਨਾਂ ਬਿਮਾਰ ਹੋਣਾ, ਹੁਣ ਇਹਨਾਂ ਨੂੰ ਗੁੱਡੀਆਂ ਦਾ ਚਾਅ ਸਾਰਿਆਂ ਨੂੰ। ਆ ਇੱਕ ਵੀਰ ਨੇ ਤਾਂ ਟੈਂਟ ਹੀ ਲਾ ਲਈ। ਇੱਧਰ ਭੰਗੜੇ ਪੈਣ ਡਏ ਆ, ਬੋ ਹੋਈ ਜਾਂਦੀਆਂ ਗੁੱਡੀਆਂ ਤੇ ਦਿਖਦੀਆਂ ਨਹੀਂ ਆ। ਆਹ ਜਿਹੜੀਆਂ ਨਿੱਕੀਆਂ ਨਿੱਕੀਆਂ ਜਿਹੀ ਉੱਤੇ ਦਿਖਣੀਆਂ ਗੁੱਡੀਆਂ ਹੀ ਆ।
ਸਾਡਾ ਨਿੱਕਾ ਭੁਝੰਗੀ ਪੂਰੀ ਗੁੱਡੀ ਵਧਾਉਂਦਾ ਆ। ਗੁੱਡੀ ਜਿੱਡਾ ਆਪ ਆ ਤੇ ਗੁੱਡੀ ਉਡਾਉਣੀ ਆ। ਕਿੱਥੇ ਗੁੱਡੀ? ਉਹ ਗੁੱਡੀ ਆ ਤੇ ਗੁੱਡੀ ਜਿੱਡਾ ਆਪ ਆ ਵਿਚਾਰਾ। ਕਰੇ ਕੀ ਹੁਣ, ਪੰਗੇ ਵੱਡਿਆਂ ਨਾਲ ਲੈਣੇ ਆ। ਦਸਤਾਨੇ ਪਾਏ ਆ। ਸਾਡੇ ਸਮੇਂ 'ਚ ਤਾਂ ਭਕਾਨੇ ਹੁੰਦੇ ਸੀ, ਅੱਜ ਕੱਲ੍ਹ ਆਹ ਦਸਤਾਨੇ ਆ ਗਏ ਆ। ਕਿੱਥੇ ਦਸਤਾਨਾ ਨੂਰ ਇੱਕ? ਆ ਦਿਖਾ ਦਸਤਾਨੇ ਦਿਖਾ।
ਦੋਵੇਂ ਖਾ ਲਏ ਆ ਇੰਨੇ ਇੱਕੋ ਹੱਥ।
ਸਾਡੇ ਸਮੇਂ 'ਚ ਤਾਂ ਨਾ ਭਕਾਨੇ ਹੁੰਦੇ ਸੀ ਤੇ ਅੱਜ ਕੱਲ੍ਹ ਆਹ ਵੇਖੋ ਦਸਤਾਨੇ ਆ ਗਏ ਆ। ਇਹ ਦਸਤਾਨੇ ਆ ਗਏ ਆ ਤੇ ਇਹਨਾਂ ਦੇ ਨਾ ਇੱਧਰਲੇ ਪਾਸੇ ਆ ਪਲਾਸਟਿਕ ਆ, ਮਗਰਲੇ ਪਾਸੇ ਉਸ ਤਰ੍ਹਾਂ ਹੀ ਆ, ਕੋਟਨ ਆ। ਸਾਡੇ ਤਾਂ ਭਕਾਨੇ ਹੁੰਦੇ ਸੀ। ਜਿਹੜੇ ਮੇਰੇ ਵੀਰ ਮੇਰੇ ਉਮਰ ਦੇ ਆ ਨਾ, ਉਹਨਾਂ ਨੂੰ ਪਤਾ ਹੋਣਾ, ਭਕਾਨੇ ਤੇ ਉਂਗਲਾਂ ਤੇ ਚੜ੍ਹਾ ਲੈਣੇ ਤੇ ਫੇਰ ਉਡਾਉਣਾ ਗੁੱਡੀ ਨੂੰ। ਉਹ ਵੀ ਛਿੱਲੇ ਜਾਂਦੇ ਹੁੰਦੇ ਸੀ ਭਕਾਨੇ ਵੀ। ਆਹ ਪਤੰਗਾਂ ਪਤੰਗਾਂ ਚੱਲਣ ਡਈਆਂ। ਚੱਲ ਇਹ ਸਰਕਾਰ ਦਾ ਵਧੀਆ ਉਪਰਾਲਾ ਵੀ ਉਹਨੇ ਨਾ ਗੱਟੂ ਬੰਦ ਕਰਾ ਦਿੱਤਾ। ਅਸੀਂ ਲਿਆ ਕੇ ਦਿੱਤੀ ਆ ਡੋਰ, 12 12 ਤਾਰ ਆ ਇਹ, 6 ਤਾਰ ਵੀ ਆਉਂਦੀ, 3 ਤਾਰ ਵੀ ਆਉਂਦੀ ਆ। ਸਾਡੇ ਹੋਰ ਕਮੈਂਟ ਕਰਕੇ ਦੱਸਿਓ ਮੇਰੇ ਭਰਾ ਜਿਹੜੇ। ਆਹ ਵੇਖ ਲਓ ਕੀ ਹਾਲ ਬਣਾ ਆਹ ਜੇ ਸਾਡਾ ਦੋਵਾਂ ਜਵਾਕਾਂ ਦਾ ਕੰਮ।
ਦੂਜਿਆਂ ਦੇ ਧਿਆਨ ਆ, ਦੂਜਿਆਂ ਦੀ ਡੋਰ ਕਿੱਥੇ ਪੈਂਦੀ ਆ।
ਆਵੇ ਨੂਰ, ਗੁੱਡਾ ਬੋ ਕੇ ਆਇਆ ਉੱਤੇ ਵੇ। ਆਵੇ ਇੱਧਰ ਨੂੰ ਜਾਣ ਡਿਆ, ਆਵੇ ਆਵੇ।
ਹੁਣ ਬੜਾ ਵੱਡਾ ਗੁੱਡਾ ਬੋ ਹੋਇਆ ਉਹਨਾਂ ਕੋਲ, ਉਹਨਾਂ ਨੇ ਫੜ ਲਿਆ।
ਸਾਰੀ ਦੁਨੀਆ ਕੋਠਿਆਂ ਤੇ ਚੜ੍ਹੀ, ਡੀਜੇ ਲੱਗੇ ਆ।
ਯਾਰ ਤੂੰ ਇੱਕ
ਪਿੰਡਾਂ ਦੇ ਵਿੱਚ ਤੇ ਨਹੀਂ ਡੀਜੇ ਡੂਜੇ ਲੱਗਦੇ ਮੇਰੇ ਹਿਸਾਬ ਨਾਲ, ਕਈ ਪਿੰਡਾਂ ਦੇ ਵਿੱਚ ਲੱਗਦੇ, ਕਈਆਂ ਦੇ ਨਹੀਂ ਲੱਗਦੇ। ਅੱਜ ਕੱਲ੍ਹ ਮੁੰਡਿਆਂ ਨੂੰ ਸ਼ੌਂਕ ਨਹੀਂ ਰਹਿ ਗਿਆ ਸਾਡੀ ਉਮਰ ਦਿਆਂ ਨੂੰ ਕਿ ਗੁੱਡੀ ਗਾਡੀ ਉਡਾਈਏ। ਜਦੋਂ ਸਾਡਾ ਸਮਾਂ ਹੁੰਦਾ ਸੀ, ਬਹੁਤ ਰੌਣਕ ਲੱਗਦੀ ਹੁੰਦੀ ਸੀ ਕੋਠਿਆਂ ਤੇ, ਪਰ ਅੱਜ ਕੱਲ੍ਹ ਸਿਰਫ ਲੜਾਈ ਝਗੜਾ ਹੀ ਰਹਿ ਗਿਆ। ਲੋਕ ਲੜਾਈ ਨੂੰ ਪਹਿਲਾਂ ਵਾ, ਰੌਣਕ ਮੇਲਾ ਬਾਅਦ ਚ। ਮੈਂ ਚੱਲਾਂ ਥੱਲੇ ਹੁਣ, ਧਿਆਨ ਨਾਲ ਉਡਾਇਓ।
ਮੇਰੇ ਕੋ ਪਾਪਾ ਹੀ ਉੱਡਣ ਦਾ ਹੀ ਨਹੀਂ ਆ। ਉਹ ਵੇਖੋ ਕਿੰਨਾ ਵੱਡਾ ਗੁੱਡਾ, ਉਹਦੇ ਜਿੰਨਾ ਗੁੱਡਾ ਸੀ ਪੀਲਾ ਆ ਤੇ ਉਹ ਉਹਨਾਂ ਨੇ ਫੜ ਲਿਆ, ਬੋ ਹੋਇਆ। ਲਾਸਟ ਟਰਾਈ, ਦੋ ਟਰਾਈ ਬਸ। ਨਹੀਂ ਸਾਹਿਬ, ਉੱਡਣ ਤੇਰੇ ਕੋਲ ਤਾਂ ਹੀ ਨਹੀਂ ਆ।
ਓ ਵਾਹਿਗੁਰੂ ਜੀ, ਕਾਰੋਬਾਰ ਵੀ ਕਰਨੇ। ਹਾਂਜੀ ਭੈਣ ਜੀ, ਹਾਂਜੀ ਹਾਂਜੀ। ਕਿੱਧਰ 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 ਕਿੱਧਰ? ਉਹ ਕਿੱਧਰ ਕਿੱਧਰ? ਉਹ ਕਿੱਦਾਂ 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 ਕਿੱਦਾਂ? ਕਿੱਧਰ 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 ਕਿੱਧਰ? ਆ ਜਾ। ਇਹ ਸਾਡੀ ਪਿਆਰੀ ਡੇਜੋ। ਆਹ ਡੋਰ ਕਿੱਥੋਂ ਆ ਗਈ ਆ?
ਆਹ ਡੋਰ ਪਤਾ ਨਹੀਂ ਕਿੱਥੋਂ ਆ ਗਈ ਆ, ਟਾਵਰ ਨਾਲ ਲੱਗੀ ਆ, ਮਗਰੋਂ ਆਉਣ ਡਈ, ਲਾਹ ਦਿੰਨੇ ਆ। ਇਹ ਗੱਟੂ ਆ ਜੀ, ਇਹ ਚਾਈਨਾ ਦੀ ਡੋਰ ਆ, ਲੋਕੀ ਫੇਰ ਵੀ ਨਹੀਂ ਟਿਕਦੇ ਆ। ਵੇਖ ਲਓ, ਚਾਈਨਾ ਦੀ ਡੋਰ ਨਾਲ ਗੁੱਡੀ ਉਡਾਉਣ ਡਏ। ਇੰਨਾ ਸਰਕਾਰ ਡਈ ਆ ਕਰਨ ਆਪਣੇ ਵੱਲੋਂ, ਪਰ ਲੋਕ ਨਾ ਇਹਨਾਂ ਨੂੰ ਫੜ ਕੇ ਤੇ ਇਹਨਾਂ ਨੂੰ ਦਵੇ ਅੰਦਰਾਂ 'ਚ ਤੇ ਇਹਨਾਂ ਦੇ ਪਟੇ ਚਾੜ੍ਹੇ ਚੰਗੀ ਤਰ੍ਹਾਂ ਇਹਨਾਂ ਦੇ ਜਿਹੜੇ ਉਡਾਉਂਦੇ ਚਾਈਨਾ ਦੀ ਡੋਰ ਨਾਲ, ਫੇਰ ਇਹਨਾਂ ਨੂੰ ਪਤਾ ਲੱਗੇ। ਲਓ ਜੀ, ਰੌਣਕ ਮੇਲਾ ਲੱਗਾ ਵਾ। ਹੁਣ ਸਾਡੀਆਂ ਬੀਬੀਆਂ ਚਲ ਗਈਆਂ ਬਾਜ਼ਾਰ ਸਮਾਨ ਲੈਣ, ਸਮਾਨ ਥੁੜ ਗਿਆ ਸੀ ਤੇ ਸਾਡੇ ਪਾਪਾ ਜੀ ਡਏ ਹੁਣ ਰੋਹ ਨੂੰ ਸੇਕਾ ਦਵਾਉਣ। ਹਾਂਜੀ, ਚਲੋ ਜੀ, ਠੀਕ ਹੈ ਜੀ। ਕਮੈਂਟ ਕਰਕੇ ਦੱਸਿਓ ਤੁਸੀਂ ਸਾਰੇ ਵੀ ਕਿੱਦਾਂ ਦੀ ਤੁਸੀਂ ਲੋਹੜੀ ਮਨਾਈ। ਰਾਤ ਨੂੰ ਭੁੱਗਾ ਵੀ ਬਾਲਣਾ ਅਸੀਂ ਤੇ ਹੁਣ ਮੈਂ ਵੀ ਕੰਮਾਂ ਕਾਰਾਂ ਤੇ ਚੱਲੇ ਆਂ, ਅਸੀਂ ਵੀ, ਮੈਂ ਵੀ ਚੱਲਾਂ ਕੰਮ ਕਾਰ ਤੇ ਹੁਣ, ਤੇ ਸ਼ਾਮੀਂ ਮਿਲਾਂਗੇ, ਹੋ ਸਕਿਆ ਤਾਂ ਲਾਈਵ ਹੋਵਾਂਗੇ, ਜੇ ਨਾ ਹੋ ਸਕਿਆ ਤਾਂ ਫਿਰ ਸੱਤ ਬਚਨ ਆ ਸਾਰਿਆਂ ਦੇ ਨਾਲ ਹੀ ਆਪਾਂ ਵੀ। ਤੁਸੀਂ ਸਾਰਿਆਂ ਨੇ ਆਪੋ ਆਪਣੇ ਘਰ ਕਿੱਦਾਂ ਲੋਹੜੀ ਮਨਾਈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਆ ਇੱਕ ਨਵੀਂ ਵੀਡੀਓ 'ਚ, ਮਿਲਾਂਗੇ ਫੇਰ ਕਿਸੇ ਦਿਨ। ਵੀਡੀਓ ਸਾਡੀ ਲੋਹੜੀ ਤੋਂ ਬਾਅਦ 'ਚ ਅਸੀਂ ਪਾਉਣੀਆਂ ਸ਼ੁਰੂ ਕਰਾਂਗੇ, ਅਜੇ ਅਸੀਂ ਬੰਦ ਕੀਤੀਆਂ ਕਿਉਂਕਿ ਸਾਰੇ ਆਪੋ ਆਪਣੇ ਕੰਮਾਂ ਕਾਰਾਂ ਦੇ ਰੁੱਝੇ ਆ। ਕੋਈ ਵਿਚਾਰਾ ਮੇਰਾ ਵੀਰ ਕੰਮ ਕਾਰ ਤੇ ਬਿਜ਼ੀ ਆ, ਕੋਈ ਲੋਹੜੀ ਦੇਣ ਗਿਆ ਭੈਣਾਂ ਨੂੰ, ਕੋਈ ਧੀਆਂ ਨੂੰ ਲੋਹੜੀ ਦੇਣ ਗਿਆ, ਹੈ ਨਾ। ਸਾਰੇ ਆਪਣੇ ਕੰਮਾਂ ਕਾਰਾਂ ਦੇ ਬਿਜ਼ੀ ਆ ਇਸ ਟਾਈਮ। ਤੇ ਸਾਡਾ ਫੈਸਲਾ ਹੈ ਵੀ ਐਤਕੀ ਲੋਹੜੀ ਤੋਂ ਬਾਅਦ 'ਚ ਹੀ ਵੀਡੀਓ ਪਾਵਾਂਗੇ ਜਿਹੜੀ ਪਾਵਾਂਗੇ। ਵੈਬ ਸੀਰੀਜ਼ ਸ਼ੁਰੂ ਕਰਨ ਲੱਗੇ ਆ ਤੇ ਤੁਸੀਂ ਸਪੋਰਟ ਕਰਨੀ ਸਾਨੂੰ ਉਹ ਵੈਬ ਸੀਰੀਜ਼ ਦੇ ਵਿੱਚ। ਬਹੁਤ ਵਧੀਆ ਅੱਜ ਕੱਲ੍ਹ ਦੇ ਸਮੇਂ ਦੇ ਉੱਤੇ ਵੈਬ ਸੀਰੀਜ਼ ਆ ਤੇ ਜਲਦੀ ਸ਼ੁਰੂ ਕਰ ਦੇਣੀ ਅਸੀਂ, ਸਪੋਰਟ ਕਰਿਓ।
ਉਹ ਲੈ ਗਿਆ ਸਾਹਿਬ, ਗਲੀ 'ਚ ਇੱਕ ਗੁੱਡਾ ਡਿੱਗਾ ਹੀ ਬੜਾ ਵੱਡਾ, ਫੜਿਆ ਗਿਆ।
ਤੇ ਤੁਹਾਨੂੰ ਗੁੱਡੀਆਂ ਵਿਖਾ ਦਈਏ ਨਿਆਣਿਆਂ ਦੀਆਂ, ਚੈੱਕ ਕਰਿਓ ਹੁਣ। ਇਹ ਤਾਂ ਕੁਛ ਵੀ ਨਹੀਂ ਆ, ਇਹ ਤੋਂ ਥੱਲੇ ਜ਼ਿਆਦੀਆਂ ਪਈਆਂ, ਥੱਲੇ ਰੱਖੀਆਂ ਉਹ, ਕਿਉਂਕਿ ਉੱਤਲੇ ਪਾਸੇ ਤੁਹਾਨੂੰ ਪਤਾ ਧੁੰਦ ਪਈ ਆ ਤੇ ਸਲਾਬ ਪੈ ਜਾਂਦੀ ਆ। ਇਹ ਤੇ ਇਹਨਾਂ ਨੇ ਜਿਹੜੀਆਂ ਲੁੱਟੀਆਂ ਉਹ ਆ, ਜਿਹੜੀਆਂ ਨਵੀਆਂ ਲਿਆਂਦੀਆਂ ਉਹ ਥੱਲੇ ਆ। ਆਹ ਚੈੱਕ ਕਰੋ ਗੁੱਡਾ, ਹੈਗੀ ਨਾ ਗੱਲਬਾਤ।
ਇੱਕ ਹੋਰ ਹੈਗਾ ਜੀ ਪਾਪਾ ਜੀ।
ਸਾਹਿਬ ਇੱਧਰ ਆ, ਆਹ ਗੁੱਡਾ ਚੈੱਕ ਕਰੋ, ਇੱਥੇ ਖੜ ਕੇ ਖਲੋ, ਗੁੱਡਾ ਚੈੱਕ ਕਰੋ ਤੇ ਮੁੰਡੇ ਦੀ ਹਾਈਟ ਚੈੱਕ ਕਰੋ।
ਹਾਂਜੀ।
ਓਡਾ ਆਪ ਤੇ ਓਡਾ ਗੁੱਡਾ। ਤੇ ਮੈਨੂੰ ਕਹਿਣਾ, ਪਾਪਾ ਜੀ ਮੈਨੂੰ ਵਧਾ ਕੇ ਦੇ ਦਿਓ, ਮੈਂ ਉਡਾਉਣਾ ਵਾ। ਬੰਦਾ ਪੁੱਛੇ ਵੀ ਤੂੰ ਕਿੱਥੋਂ ਉਡਾ ਲੇਗਾ, ਓਡਾ ਤੂੰ ਆ ਤੇ ਓਡਾ ਗੁੱਡਾ ਵਾ। ਇੱਕ ਇਹ ਆ।
ਇੱਕ ਆ ਵੀ ਜੀ।
ਹੈਂ, ਇੱਕ ਇੱਥੇ ਹੋਰ ਆ, ਵੇਖੋ। ਓਡੇ ਓਡੇ ਆਪ ਆ ਤੇ ਓਡੇ ਓਡੇ ਗੁੱਡੇ ਲਈ ਫਿਰਦੇ ਆ। ਆਹ ਲਓ, ਆਹ ਵੀ ਇਹਦੇ ਜਿੱਡਾ ਹੈ। ਆਹ ਵੇਖੋ, ਨਿਆਣਿਆਂ ਨੂੰ ਕੀ ਬੰਦਾ ਸਮਝਾਵੇ। ਫਿਰ ਮੁੜ ਕੇ ਜਦੋਂ ਹੱਥ ਤੇ ਕੱਟ ਲੱਗਣੇ ਆ ਤੇ ਫਿਰ ਕਹਿਣਾ ਵਾ ਵੀ ਸਾਡੇ ਨਾ ਹੱਥ ਛਿੱਲੇ ਗਏ, ਅਸੀਂ ਹੁਣ ਬੋਲੇ।
ਕੰਮ ਆ। ਕੱਲ੍ਹ ਸਕੂਲ ਲੱਗ ਜਾਣੇ ਆ ਤੇ ਅੱਜ ਇਹ ਕੋਠੇ ਤੋਂ ਗੁੱਡੀਆਂ ਉਡਾਉਣੋਂ ਨਹੀਂ ਥੱਲੇ ਉਤਰਦੇ। ਤੇ ਜੇ ਇਹਨਾਂ ਦੀ ਮੈਂ ਜ਼ਰੂਰ ਵੇਖੇ ਵੀ ਆਹ ਬੰਦਾ ਜਿਹੜਾ ਇਹ ਨਹੀਂ ਜੇ ਆਖੇ ਲੱਗਦਾ ਕਿਸੇ ਦੇ ਵੀ। ਹੈਂ, ਆਹ ਵੱਡੀਆਂ ਵੱਡੀਆਂ ਹੱਥ ਪਾਉਂਦਾ ਜੇ। ਦਸਤਾਨੇ ਇਹਨੇ ਵੱਡੇ ਭਰਾ ਦੇ ਵੀ ਪਾ ਲਏ ਆਪਣੇ ਦੇ, ਤੇ ਪਾ ਪੁੱਠੇ ਲਏ ਆ, ਤੇ ਮੁੜ ਕੇ ਕਹਿੰਦੇ ਮੇਰੇ ਹੱਥ ਤੇ ਵੱਜਦੇ ਆ। ਆਹ ਪੁੱਤ ਐਂ ਨੂੰ ਪੈਣਾ ਤੇ ਆਹ ਐਂ ਨੂੰ ਪੈਣਾ, ਪੁੱਠਾ ਪਾਇਆ ਤੂੰ ਦਸਤਾਨਾ। ਹਾਂਜੀ, ਨਜ਼ਾਰੇ ਜੇ ਲੈਣ ਡਏ ਪੂਰੇ। ਚਲੋ ਜੀ, ਮਿਲਦੇ ਆਂ ਜੀ ਫੇਰ ਕਿਸੇ ਦਿਨ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਸਾਰੀਆਂ ਮੇਰੀਆਂ ਭੈਣਾਂ ਨੂੰ, ਮੇਰੇ ਭਰਾਵਾਂ ਨੂੰ, ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।